ਜਿਹੜੀ ਤਿੱਖੀ ਫਿਲਮਾਂ ਨਾਲ ਪਈ ਸਕੀਰੀ, ਤਾਈਓ ਗਈ ਵਿਗੜ ਪਨੀਰੀ। ਕੋਈ ਵਿਰਲਾ ਬੰਨੇ ਦਸਤਾਰਾ ਜੀ, ਭਾਈ ਲਾਲੋ ਫਿਰੇ ਰੁੱਲਦਾ ਦਾਤਾ ਇੱਕ ਵਾਰੀ ਵੇਖ ਲੈ ਦੁਬਾਰਾ, ਭਾਈ ਲਾਲੋ ਫਿਰੇ ਰੁੱਲਦਾ।
ਲਾਲਚ
ਦਾ ਚੱਸ ਜਾ ਪੈ ਗਿਆ, ਪਹਿਲਾ ਜਰਨੈਲ ਨਾ ਰਹਿ ਗਿਆ। ਗੇੜੇ ਕੈਨੇਡਾ ਲਾਉਂਦਾ, ਜੋੜ ਨੀ ਮਾਇਆ ਚਾਹੁੰਦਾ, ਛੰਦ ਲਿਖ ਕੇ ਮੇਜਰ ਗਿੱਲ ਗਾਉਂਦਾ। ਭਾਗੋਆਂ ਦਾ ਜ਼ੋਰ ਪੈ ਗਿਆ, ਰੱਜੇ ਹੋਇਆਂ ਨੂੰ ਸਬਰ ਨਹੀਂ ਆਉਂਦਾ, ਭਾਗੋਆਂ ਦਾ ਜ਼ੋਰ ਪੈ ਗਿਆ।
ਦਸਾਂ ਹੀ ਪਾਤਸ਼ਾਹੀਆਂ ਦੀ ਪਾਵਨ ਪਵਿੱਤਰ ਜੋਤ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਜੁੜ ਮਿਲ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾਈਏ। ਸਭ ਤੋਂ ਪਹਿਲਾਂ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਪ ਸੰਗਤਾਂ ਨੇ ਜਿਹੜੀ ਕਵਿਤਾ ਸਰਵਣ ਕੀਤੀ ਹੈ, ਸਾਡੀ ਕੌਮ ਦੇ ਮਹਾਨ ਕਵੀਸ਼ਰ ਭਾਈ ਜਰਨੈਲ ਸਿੰਘ ਜੀ ਸਭਰਾ, ਉਹਨਾਂ ਨੇ ਕਈ ਸਾਲ ਪਹਿਲਾਂ ਜਿਹੜੀ ਸਾਡੇ ਸਿੱਖ ਸਮਾਜ ਦੀ ਤਸਵੀਰ ਸਾਡੇ ਸਾਹਮਣੇ ਰੱਖੀ ਸੀ, ਉਹ ਲਗਭਗ ਉਂਝ ਦੀ ਹੈ, ਉਹਦੇ ਵਿੱਚ ਨਿਗਾਰ ਭਾਵੇਂ ਹੋਰ ਆਇਆ ਹੋਵੇ। ਜਦੋਂ ਅਸੀਂ ਆਪਣੇ ਆਲੇ ਦੁਆਲੇ ਨਜ਼ਰ ਮਾਰ ਕੇ ਵੇਖਦੇ ਹਾਂ ਤੇ ਜਿਹੜੇ ਇਸ ਕਵਿਤਾ ਦੇ ਅੰਤਰੇ ਨੇ, ਜਿਨ੍ਹਾਂ ਨੂੰ ਬਾਰ-ਬਾਰ ਰਿਪੀਟ ਕੀਤਾ ਜਾਂਦਾ, ਉਹਨਾਂ ਵਿੱਚ ਜ਼ਿਕਰ ਆਉਂਦਾ, ਭਾਈ ਲਾਲੋ ਫਿਰੇ ਰੁਲਦਾ, ਦਾਤਾ ਇੱਕ ਵਾਰੀ ਵੇਖ ਲੈ ਦੁਬਾਰਾ। ਸਤਿਗੁਰੂ ਜੀ ਮਹਾਰਾਜ, ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਤੁਸੀਂ ਫੇਰ ਕਿਰਪਾ ਕਰਕੇ ਜੇ ਵੇਖੋ ਤੇ ਜਿਹੜੇ ਮਹਾਰਾਜ ਤੁਹਾਡੇ ਭਾਈ ਲਾਲੋ ਨੇ, ਉਹ ਅੱਜ ਵੀ ਉਸੇ ਤਰ੍ਹਾਂ ਹੀ ਰੁਲਦੇ ਪਏ ਨੇ। ਉਹਨਾਂ ਦੀ ਮਹਾਰਾਜ ਕੋਈ ਬਾਤ ਨਹੀਂ ਪੁੱਛਦਾ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਉਹ ਤੁਸੀਂ ਹੀ ਸੀ ਜਿਨ੍ਹਾਂ ਨੇ ਮਲਕ ਭਾਗੋ ਦਾ ਬ੍ਰਹਮ ਭੋਜ ਛੱਡ ਕੇ, ਜਾਂ ਕਹਿ ਲਓ ਵੀ ਇੱਕੋ ਹੀ ਪਿੰਡ ਦੇ ਵਿੱਚ ਰਹਿਣ ਵਾਲੇ ਸੀ, ਇੱਕ ਪਾਸੇ ਸੀ ਮਹਿਲ ਮਾੜੀਆਂ ਦਾ ਮਾਲਕ ਮਲਕ ਭਾਗੋ, ਇੱਕ ਪਾਸੇ ਸੀ ਗਰੀਬ ਭਾਈ ਲਾਲੋ ਤਰਖਾਣ, ਜਿਹੜਾ ਮੰਜਿਆਂ ਦੇ ਪਾਵੇ ਬਣਾ ਕੇ ਹੋਰ ਲੱਕੜ ਦਾ ਛੋਟਾ ਮੋਟਾ ਕੰਮ ਕਰਕੇ ਆਪਣਾ ਗੁਜ਼ਾਰਾ ਕਰਦਾ ਸੀ। ਇੱਕ ਪਾਸੇ ਉਹ ਸੀ, ਉਹਦੇ ਕੋਲੋਂ ਲੋਕਾਂ ਨੇ ਕਿੱਲੇ ਕਢਵਾਉਣ ਵਾਸਤੇ ਆਇਆ ਕਰਨਾ ਜਾਂ ਹੋਰ ਜਿਹੜੇ ਲੱਕੜ ਦੇ ਕੰਮ ਸੀ, ਕਿਸੇ ਛੋਟੇ ਬੱਚੇ ਦੇ ਵਾਸਤੇ ਨਠੂੰਗੜਾ ਬਣਾ ਦੇਣਾ, ਜਿਹਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਇਆ। ਨਾਰਾਇਣ ਲਿਆ ਨਠੂੰਗੜਾ ਪੈਰ ਕਿੱਥੇ ਰੱਖੇ। ਨਠੂੰਗੜਾ ਦਾ ਮਤਲਬ ਹੁੰਦਾ ਉਹ ਤਿੰਨਾਂ ਪਹੀਆਂ ਵਾਲਾ ਰੇੜਾ ਜਿਹਨੂੰ ਫੜ ਕੇ ਨਿੱਕੇ ਬੱਚੇ ਤੁਰਨਾ ਸਿੱਖਦੇ ਹੁੰਦੇ ਸੀ। ਉਹ ਲੱਕੜ ਦਾ ਰੇੜਾ ਕੌਣ ਬਣਾਉਂਦੇ ਸੀ? ਭਾਈ ਲਾਲੋ ਜੀ ਵਰਗੇ ਤਰਖਾਣ, ਗਰੀਬ ਗੁਰਬੇ, ਕਿਰਤੀ, ਦਸਾਂ ਨੌਹਾਂ ਦੀ ਕਿਰਤ ਕਮਾਈ ਕਰਨ ਵਾਲੇ ਸਿੱਖ। ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਉਹ ਤੁਸੀਂ ਹੀ ਸੀ ਬਖਸ਼ਿਸ਼ਾਂ ਤੇ ਰਹਿਮਤਾਂ ਕਰਨ ਵਾਲੇ, ਜਿਨ੍ਹਾਂ ਨੇ ਅਮੀਰ ਮਲਕ ਭਾਗੋ ਨੂੰ ਲਾਂਭੇ ਕਰ ਦਿੱਤਾ। ਤੇ ਜੇ ਤੁਸੀਂ ਐਮਨਾਬਾਦ ਸੈਦਪੁਰ ਦੇ ਵਿੱਚ ਆਏ ਤੇ ਆਣ ਕੇ ਸਿੱਧੇ ਹੀ ਗਰੀਬ ਦੀ ਝੌਂਪੜੀ ਦਾ ਦਰਵਾਜ਼ਾ ਖੜਕਾਇਆ, ਭਾਈ ਲਾਲੋ ਜੀ ਦੀ ਝੌਂਪੜੀ ਦਾ, ਤੇ ਆਪਣੇ ਕੀਤੇ ਹੋਏ ਬਚਨ ਉਹਨਾਂ ਨੂੰ ਸੱਚ ਕਰ ਵਿਖਾਇਆ। ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਜਿੱਥੈ ਨੀਚ ਸੰਭਾਲੀਅਨ ਤਿੱਥੈ ਨਦਰ ਤੇਰੀ ਬਖਸ਼ੀਸ਼। ਜਿੱਥੇ ਨੀਚਾਂ ਦੀ ਸਾਂਭ ਸੰਭਾਲ ਹੁੰਦੀ ਹੋਵੇ, ਅਖੌਤੀ ਕਹੇ ਜਾਂਦੇ, ਗਰੀਬਾਂ ਗੁਰਬਿਆਂ ਦਾ ਸਤਿਕਾਰ ਹੁੰਦਾ ਹੋਵੇ, ਉਹ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਤੁਹਾਡਾ ਹੀ ਘਰ ਸੀ। ਹੋਰ ਜਦੋਂ ਅਸੀਂ ਆਪਣੇ ਸਮਾਜ ਦੇ ਵਿੱਚ ਪ੍ਰੈਜ਼ੈਂਟ 'ਚ ਹੁਣ 'ਚ ਜਦੋਂ ਨਜ਼ਰ ਮਾਰ ਕੇ ਵੇਖਦੇ ਹਾਂ, ਮਹਾਰਾਜ ਭਾਈ ਲਾਲੋ ਨੂੰ ਕੋਈ ਨਹੀਂ ਪੁੱਛਦਾ। ਇਹ ਸਚਾਈ ਆ। ਤੁਸੀਂ ਵੀ ਆਪਣੇ ਆਲੇ ਦੁਆਲੇ ਇੰਜ ਦੀਆਂ ਕਈ ਘਟਨਾਵਾਂ ਵੇਖੀਆਂ ਹੋਣਗੀਆਂ ਵੀ ਕਿਸ ਤਰੀਕੇ ਨਾਲ ਗਰੀਬਾਂ ਨੂੰ ਦੁਰਕਾਰਿਆ ਜਾਂਦਾ ਤੇ ਜਿਹੜੇ ਅਮੀਰ ਨੇ ਉਹਨਾਂ ਦੇ ਅੱਗੇ ਹੱਥ ਜੋੜੇ ਹੁੰਦੇ। ਮੈਂ ਇੱਕ ਬਾਬਾ ਜੀ ਦੇ ਕੋਲ ਬੈਠਾ ਹੋਇਆ ਸਾਂ, ਉੱਥੇ ਇੱਕ ਗਰੀਬ ਬੰਦਾ ਆਇਆ। ਉਸ ਬੰਦੇ ਨੇ ਬਾਬਾ ਜੀ ਨੂੰ ਦਸ ਰੁਪਈਏ ਮੱਥਾ ਟੇਕਿਆ, ਨਮਸਕਾਰ ਕੀਤੀ ਤੇ ਬਾਬਾ ਜੀ ਨੇ ਕਿਹਾ ਜੀ ਠੀਕ ਹੈ ਵੀ ਜੀ ਆਇਆਂ ਨੂੰ, ਆਓ ਲੰਗਰ ਛਕੋ। ਉਹਨੂੰ ਐਵੇਂ ਇਸ਼ਾਰਾ ਕਰ ਦਿੱਤਾ ਵੀ ਉਧਰ ਲੰਗਰ ਚੱਲਦਾ ਛਕੋ। ਉਹ ਇੱਦਾਂ ਮੱਥਾ ਟੇਕ ਕੇ ਦਸਾਂ ਨੌ ਦੀ ਕਿਰਤ ਕਮਾਈ ਦੇ ਵਿੱਚੋਂ ਦਸ ਰੁਪਈਏ ਜੋ ਵੀ ਆਪਣਾ ਹਿੱਸਾ ਪਾ ਕੇ ਚਲਿਆ ਗਿਆ।
ਅਜੇ ਥੋੜ੍ਹਾ ਸਮਾਂ ਬੀਤਿਆ ਸੀ, ਇੰਨੇ ਚਿਰ ਨੂੰ ਇੱਕ ਬੰਦਾ ਕੈਨੇਡਾ ਤੋਂ ਗਿਆ ਸੀ, ਉਹ ਆ ਗਿਆ। ਉਸ ਬੰਦੇ ਨੇ ਸੌ ਡਾਲਰ ਦਾ ਨੋਟ ਮੱਥਾ ਟੇਕਿਆ ਤੇ ਬਾਬਾ ਜੀ ਕਹਿੰਦੇ, ਆਓ ਭਾਈ ਜੀ ਆਇਆਂ ਨੂੰ, ਆਓ ਬੈਠੋ, ਹੋਰ ਠੀਕ ਠਾਕ ਜੇ, ਤੁਹਾਡੇ ਵਿਦੇਸ਼ 'ਚ ਕੰਮ ਧੰਦੇ ਕਿੱਦਾਂ ਚੱਲਦੇ ਆ, ਬੱਚਿਆਂ ਦੀ ਪੜ੍ਹਾਈ ਕਿੱਦਾਂ ਚੱਲਦੀ ਆ, ਸਭ ਠੀਕ ਠਾਕ ਆ? ਉਹ ਕਵੇ ਹਾਂਜੀ ਬਾਬਾ ਜੀ ਸਭ ਤੁਹਾਡੀ ਕਿਰਪਾ, ਬਹੁਤ ਚੜ੍ਹਦੀ ਕਲਾ। ਉਹਨੂੰ ਕਹਿ ਉਹਨੂੰ ਕਹਿਣ ਪਹਿਲਾਂ ਤੁਸੀਂ ਫਿਰ ਪ੍ਰਸ਼ਾਦਾ ਛਕੋ, ਆਹ ਮੇਰੇ ਹੱਥ ਦਾ ਇਸ਼ਾਰਾ ਵੇਖੋ। ਉਹ ਜਿਹੜਾ ਦਸਾਂ ਰੁਪਈਆਂ ਵਾਲਾ ਸੀ ਉਹਨੂੰ ਕਹਿੰਦੇ ਠੀਕ ਆ ਪ੍ਰਸ਼ਾਦਾ ਛਕੋ। ਜਿਹੜਾ ਇੱਥੋਂ ਕਨੇ ਵਿਦੇਸ਼ ਤੋਂ ਗਿਆ ਸੀ ਉਹਨੂੰ ਕਹਿੰਦੇ ਹਾਂਜੀ ਪ੍ਰਸ਼ਾਦਾ ਛਕੋ। ਨਾਲ ਹੀ ਸੇਵਾਦਾਰ ਨੂੰ ਕਹਿੰਦੇ ਵੀ ਇਹਨਾਂ ਨੂੰ ਪਰਿਵਾਰ ਸਮੇਤ ਪ੍ਰਸ਼ਾਦਾ ਛਕਾਓ। ਕਾਰਨ ਇਹ ਸੀ ਉੱਥੇ ਦੋ ਤਰ੍ਹਾਂ ਦੇ ਲੰਗਰ ਚੱਲਦੇ ਸੀ, ਇੱਕ ਗਰੀਬ ਬੰਦਿਆਂ ਵਾਸਤੇ ਸੀ, ਮਿਹਨਤ ਮਜ਼ਦੂਰੀ ਕਰਨ ਵਾਲਿਆਂ ਵਾਸਤੇ, ਇੱਕ ਖਾਸ ਤੇ ਮੋਟੀਆਂ ਅਸਾਮੀਆਂ ਵਾਸਤੇ ਸੀ, ਜਿਹੜੇ ਕੋਈ ਅਮਰੀਕਾ ਕੈਨੇਡਾ ਤੋਂ ਆਏ ਹੋਣ, ਜਿਹੜੇ ਕੋਈ ਬੰਦੇ ਰਿਚ ਮੈਨ ਹੋਣ, ਜਿਨ੍ਹਾਂ ਨੇ ਕੁਛ ਦੇਣਾ ਹੋਵੇ। ਹੁਣ ਦਸਾਂ ਰੁਪਈਆਂ ਵਾਲਿਆਂ ਨੂੰ ਥੋੜ੍ਹਾ ਵੀ ਰੋਟੀਆਂ ਚੋਪੜ ਕੇ ਤੇ ਮਟਰ ਪਨੀਰ ਖਵਾਉਣਾ, ਉਹਨਾਂ ਨੂੰ ਤੇ ਦਾਲ ਹੀ ਖਵਾਉਣੀ ਹੈ, ਨਹੀਂ ਤੇ ਬੈਲੈਂਸ ਕਿੱਦਾਂ ਰਹੂ? ਕਹਿਣ ਦਾ ਮਤਲਬ ਸਾਡੇ ਬਹੁਤੇ ਜਿਹੜੇ ਧਾਰਮਿਕ ਅਸਥਾਨ ਨੇ ਉਹ ਬਿਜ਼ਨਸ ਦੇ ਪਰਪਜ਼ ਨੂੰ ਮੁੱਖ ਰੱਖ ਕੇ ਚੱਲਦੇ ਪਏ ਆ। ਅੱਜ ਕੱਲ੍ਹ ਕੋਈ ਨਹੀਂ ਜਿਹੜਾ ਕਿਸੇ ਨੂੰ ਕਹਿੰਦਾ ਹੋਵੇ ਵੀ ਤੁਸੀਂ ਤੇ ਮਲਕ ਭਾਗੋ ਜੇ, ਤੁਹਾਡੇ ਤੇ ਕੰਮ ਇੱਦਾਂ ਦੇ ਆ, ਇਸ ਵਾਸਤੇ ਤੁਹਾਡਾ ਨਹੀਂ ਹਿੱਸਾ ਪੈ ਸਕਦਾ ਲੰਗਰ 'ਚ। ਤੁਸੀਂ ਤੁਹਾਡੀਆਂ ਤੇ ਕਈ ਅਸੀਂ ਆਲੇ ਦੁਆਲਿਓਂ ਗੱਲਾਂ ਸੁਣਦੇ ਆ, ਤੁਸੀਂ ਕਈਆਂ ਦਾ ਹੱਕ ਖਾਧਾ, ਕਈਆਂ ਗਰੀਬ ਨਿਆਣਿਆਂ ਦੇ ਪੈਸੇ ਮਾਰੇ ਆ, ਤਾਂ ਕਰਕੇ ਤੁਹਾਨੂੰ ਨਹੀਂ ਗੁਰੂ ਘਰ 'ਚ ਕੋਈ ਥਾਂ। ਇੱਦਾਂ ਕਹਿ ਕੇ ਮਰਨਾ ਕਿਸੇ ਨੇ। ਇਹੋ ਜਿਹਾ ਅਮੀਰ ਬੰਦਾ ਵੀ ਉਸੇ ਵੇਲੇ ਉਹਦੇ ਅੱਗੇ ਹੱਥ ਜੋੜਦੇ, ਹਾਂਜੀ ਆਓ ਜੀ, ਜੀ ਆਇਆਂ ਨੂੰ, ਪਤਾ ਵੀ ਇਹਨੇ ਦੇਣਾ ਕੁਛ। ਜਿਹੜਾ ਗਰੀਬ ਬੰਦਾ ਉਹਦੇ ਨਾਲ ਬਹੁਤੀ ਗੱਲਬਾਤ ਨਹੀਂ ਕਰੀਦੀ, ਕਿਉਂਕਿ ਸਾਨੂੰ ਲੱਗਦਾ ਵੀ ਇਹਨੇ ਤੇ ਐਵੇਂ ਸਿਰ ਹੀ ਖਾਣਾ ਤੇ ਟਾਈਮ ਹੀ ਵੇਸਟ ਕਰਨਾ, ਇਹਨੇ ਆਪਣੇ ਹੱਥੋਂ ਛੱਡਣਾ ਕੁਛ ਨਹੀਂ। ਸਤਿਗੁਰੂ ਸੱਚੇ ਪਾਤਸ਼ਾਹ ਜੀ, ਭਾਈ ਲਾਲੋ ਫਿਰੇ ਰੁਲਦਾ, ਦਾਤਾ ਇੱਕ ਵਾਰੀ ਵੇਖ ਲੈ ਦੁਬਾਰਾ। ਤੇ ਦੂਸਰਾ ਅੰਤਰਾ, ਭਾਗੋਆਂ ਦਾ ਜ਼ੋਰ ਪੈ ਗਿਆ, ਰੱਜੇ ਹੋਇਆਂ ਨੂੰ ਸਬਰ ਨਹੀਂ ਆਉਂਦਾ। ਲਾਲੋ ਵਿਚਾਰਾ ਪਿੱਛੇ ਹੋ ਗਿਆ ਵਾ, ਭਾਗੋਆਂ ਦਾ ਜ਼ੋਰ ਚੱਲਦਾ ਵਾ, ਉਹ ਤੇ ਇੱਕ ਟੈਲੀਫੋਨ ਕਰਕੇ ਤੇ ਵੱਡੇ ਵੱਡੇ ਸਥਾਨਾਂ ਤੇ ਜਿੱਥੇ ਅਖੰਡ ਪਾਠ ਸਾਹਿਬ ਕਰਾਉਣ ਬਾਰੇ ਆਮ ਗਰੀਬ ਬੰਦਾ ਸੋਚ ਵੀ ਨਹੀਂ ਨਾ ਸਕਦਾ, ਉਹਨੂੰ ਤਾਂ ਕੋਈ ਲਾਗੇ ਵੀ ਨਹੀਂ ਲੱਗਣ ਦਿੰਦਾ। ਵੈਸੇ ਤੇ ਬਾਣੀ ਆਪ ਹੀ ਪੜ੍ਹਨੀ ਚਾਹੀਦੀ, ਗੁਰਬਾਣੀ ਨੂੰ ਪੜ੍ਹੋ, ਵਿਚਾਰੋ, ਆਪਣੇ ਹਿਰਦੇ 'ਚ ਵਸਾਓ। ਪਰ ਜਿਹੜੇ ਬੰਦੇ ਤਾਕਤ ਵਾਲੇ ਉਹ ਤੇ ਗੁਰੂ ਘਰਾਂ 'ਚ ਤਾਕਤ ਵਿਖਾ ਦਿੰਦੇ ਆ। ਜੇ ਕੋਈ ਬੰਦਾ ਕਹੇ ਵੀ ਸਾਡੀ ਇੱਛਾ ਸੀ ਫਲਾਨੇ ਥਾਂ ਦੇ ਉੱਤੇ ਅਖੰਡ ਪਾਠ ਸਾਹਿਬ ਕਰਵਾਉਣਾ, ਪਰ ਉੱਥੇ ਤੇ ਕਹਿੰਦੇ ਦੋ ਸਾਲਾਂ ਦੀ ਬੁਕਿੰਗ ਹੋਈ ਪਈ ਆ, ਉੱਥੇ ਤੇ ਕਰਵਾ ਨਹੀਂ ਸਕਦੇ। ਉਹ ਦੂਸਰਾ ਬੰਦਾ ਕਹਿੰਦਾ ਇੱਦਾਂ ਕਿੱਦਾਂ ਨਹੀਂ ਕਰਵਾ ਸਕਦੇ, ਲਿਓ ਮੇਰੀ ਗੱਲ ਕਰਵਾਓ, ਕਿਹੜਾ ਉੱਥੇ ਬੁਕਿੰਗ ਕਰਦਾ, ਕਿਹੜਾ ਇੰਚਾਰਜ ਆ, ਤੁਹਾਡਾ ਸਵੇਰੇ ਅਖੰਡ ਪਾਠ ਸਾਹਿਬ ਆਰੰਭ ਕਰਵਾ ਦਈਏ।
ਉਹ ਜਿਹੜਾ ਬੰਦਾ ਸੋਚਦਾ ਵੀ ਇਹਦੇ 'ਚ ਇੰਨੀ ਤਾਕਤ ਆ ਵੀ ਇਹ ਇੱਕ ਫੋਨ ਦਾ ਤਰੀਕਾ ਵੀ ਬਦਲ ਸਕਦਾ। ਕਹਿਣ ਦਾ ਮਤਲਬ ਭਾਗਵਾਂ ਦਾ ਜ਼ੋਰ ਪੈ ਗਿਆ ਵਾ। ਜਿਹੜੇ ਭਾਈ ਲਾਲੋ ਵਿਚਾਰੇ ਇਦਾਂ ਹੀ ਰੁਲਦੇ ਫਿਰਦੇ ਆ। ਪੰਜਾਬ ਦੇ ਵਿੱਚ ਕਿਧਰੇ ਨਜ਼ਰ ਮਾਰ ਕੇ ਵੇਖੋ, ਕਈ ਗੁਰਦੁਆਰੇ ਐਸੇ ਨੇ ਉਹਨਾਂ ਦੇ ਵਿੱਚ ਜਿਹੜੇ ਤਿੰਨ ਰਾਗੀ ਸਿੰਘ ਨਾ, ਤਿੰਨ, ਉਹਨਾਂ ਨੇ ਇੱਕ ਘੰਟਾ ਕੀਰਤਨ ਕਰਨਾ, ਉਹਨਾਂ ਨੂੰ ਭੇਟਾ ਕਿੰਨੀ ਦੇਣੀ ਆ? ਗਿਆਰਾਂ ਸੌ ਰੁਪਈਆ। ਉਹਦੇ ਵਿੱਚੋਂ ਵੀ ਜਿਹੜਾ ਹਾਫ ਆ ਨਾ, ਰਸੀਦ ਗਿਆਰਾਂ ਸੌ ਦੀ ਕੱਟ ਕੇ ਦੇ ਦੇਣੀ ਘਰ ਵਾਲਿਆਂ ਨੂੰ। ਠੀਕ ਆ, ਤੁਸੀਂ ਕੀਰਤਨ ਕਰਵਾਇਆ, ਤੁਹਾਡਾ ਧੰਨਵਾਦ, ਦੇ ਦੇ ਗਿਆਰਾਂ ਸੌ ਦੀ ਰਸੀਦ। ਘਰ ਵਾਲਿਆਂ ਨੇ ਕਿਹਾ ਵੀ ਚਲੋ ਠੀਕ ਆ। ਜਦੋਂ ਗੁਰਦੁਆਰੇ ਆਉਣਾ ਜਾਂ ਜਦੋਂ ਮਹੀਨੇ ਬਾਅਦ ਉਹ ਰਸੀਦਾਂ ਜਮ੍ਹਾਂ ਕਰਵਾਉਣੀਆਂ ਨਾ, ਤੇ ਉਹਦੇ ਵਿੱਚੋਂ ਜਿਹੜਾ ਉਹਨਾਂ ਨੂੰ ਹਾਫ ਮਿਲਣਾ, ਅੱਧਾ, ਤਿੰਨ ਬੰਦਿਆਂ ਨੂੰ ਇੰਡੀਆ ਦਾ ਸਾਢੇ ਪੰਜ ਸੌ ਰੁਪਈਆ ਮਿਲਣਾ। ਤੇ ਕਈ ਥਾਵਾਂ ਦੇ ਉੱਤੇ ਐਸਾ ਵੀ ਉਹ ਵਿਚਾਰੇ ਕੀਰਤਨ ਕਰੀ ਜਾਣ ਗੁਰੂ ਦੇ ਦਰਬਾਰ 'ਚ, ਜਿਹੜੇ ਉਹਨਾਂ ਦੇ ਵਾਜਿਆਂ ਦੇ ਉੱਤੇ ਪੈਸੇ ਹੋਏ ਹੁੰਦੇ ਨਾ ਭਾਈ ਲਾਲੋਆਂ ਕਿਰਤੀ ਵਿਚਾਰੇ ਦਸਾਂ ਨੌਆਂ ਦੀ ਕਿਰਤ ਕਮਾਈ ਕਰਨ ਵਾਲੇ, ਉਹ ਵੀ ਚੁੱਕ ਕੇ ਗੋਲਕ 'ਚ। ਉਹਨਾਂ ਨੂੰ ਕਹਿੰਦੇ ਤੁਹਾਨੂੰ ਤਨਖਾਹ ਨਹੀਂ ਦਿੰਦੇ। ਸੰਗਤ ਸੋਚਦੀ ਹੋਣੀ ਵੀ ਤਨਖਾਹ ਪਤਾ ਨਹੀਂ ਕਿੰਨੀ ਕੁ ਲੱਖ ਦਿੰਦੇ ਹੋਣੇ ਆ। ਜੇ ਪੁੱਛੋਗੇ ਕਿਸੇ ਦੀ ਤਨਖਾਹ ਸੱਤ ਹਜ਼ਾਰ ਮਹੀਨਾ ਇੰਡੀਆ ਦਾ, ਦੋ ਸੌ ਡਾਲਰ ਤੇ ਬਹੁਤੀ ਜ਼ਿਆਦਾ ਕੋਈ ਵੱਡਾ ਬੰਦਾ ਪੁਰਾਣਾ ਲੱਗਾ ਹੋਵੇ ਤੇ ਤਾਂ ਤਾਂ ਕਰਕੇ ਬੜੇ ਬੁਰੇ ਹਾਲ ਆ। ਤੇ ਸਾਡੀ ਕੌਮ ਐਸੀ ਆ ਵੀ ਭਰਿਆਂ ਨੂੰ ਭਰੀ ਜਾਂਦੀ ਆ। ਜਿਹੜੇ ਬੰਦਿਆਂ ਕੋਲੋਂ ਪਹਿਲਾਂ ਹੀ ਨਹੀਂ ਪੈਸਾ ਸਾਂਭਿਆ ਜਾਂਦਾ, ਉਹਨਾਂ ਦੇ ਮਗਰ ਮਗਰ ਲਿਫਾਫੇ ਲੈ ਕੇ ਫਿਰਨਗੇ। ਤੁਸੀਂ ਆਏ ਜੀ, ਤੁਹਾਡਾ ਧੰਨਵਾਦ ਜੀ, ਤੁਸੀਂ ਫਿਰ ਸਾਡੇ ਕੋਲ ਕਦੋਂ ਆਓਗੇ? ਉਹਨਾਂ ਨੂੰ ਇੱਕ ਵਿਜ਼ਿਟ ਦਾ ਗਿਆਰਾਂ ਗਿਆਰਾਂ ਸੌ ਡਾਲਰ। ਕਹਿਣ ਦਾ ਮਤਲਬ ਵੀ ਇੱਥੇ ਇੱਕ ਸ਼ੇਰ ਪੜ੍ਹ ਕੇ ਤੇ ਮੈਂ ਇਸ ਵਿਸ਼ੇ ਨੂੰ, ਮੈਟਰ ਨੂੰ ਕਲੋਜ਼ ਕਰਾਂ। ਇੱਕ ਚਾਕ ਹੋ ਤੋਂ ਸੀ ਲੂੰ, ਦੋ ਚਾਕ ਹੋ ਤੋਂ ਸੀ ਲੂੰ, ਜ਼ਾਲਿਮ ਨੇ ਫਾੜ ਡਾਲਾ ਹੈ ਤਾਰ ਤਾਰ ਕਰਕੇ। ਇਹਦਾ ਮਤਲਬ ਹੈ ਜੇ ਜਿੱਦਾਂ ਕਿਸੇ ਨੇ ਕੱਪੜਾ ਜਾਂ ਚੋਲਾ ਸੂਟ ਪਾਇਆ ਹੋਵੇ, ਜੇ ਕਿਤੇ ਖੁੰਗੀ ਲੱਗ ਜੇ, ਅੜ ਜੇ, ਤੇ ਬੰਦਾ ਸੂਈ ਧਾਗੇ ਨਾਲ ਤੋਪਾ ਲਾ ਲੈਂਦਾ ਵੀ ਚਲੋ ਚਾਰ ਦਿਨ ਹੋਰ ਲੰਘ ਜੂ। ਇੱਕ ਥਾਂ ਤੋਂ ਫਟਿਆ ਹੋਵੇ, ਦੋ ਥਾਵਾਂ ਤੋਂ ਕਿਧਰੇ ਕੋਈ ਸੂਟ ਕੋਈ ਕੱਪੜਾ ਫਟਿਆ ਹੋਵੇ, ਉਹਨੂੰ ਤੋਪਾ ਲਾ ਲੈਂਦਾ। ਤੇ ਜੇ ਲੀਰੋ ਲੀਰ ਹੋਇਆ ਹੋਵੇ ਤਾਂ ਉਹਦਾ ਬੰਦਾ ਕੀ ਕਰੇ? ਇਸ ਵਾਸਤੇ ਕਿਹੜੇ ਕਿਹੜੇ ਪੱਖ ਦੇ ਉੱਤੇ ਗੱਲ ਕਰੀਏ, ਸਤਿਗੁਰੂ ਜੀ ਮਹਾਰਾਜ ਆਪ ਹੀ ਸਾਡੀ ਕੌਮ ਨੂੰ ਸੁਮੱਤ ਬਖਸ਼ਿਸ਼ ਕਰਨ। ਭਾਈ ਲਾਲੋ ਰੁਲਦਾ ਪਿਆ ਤੇ ਜਿਹੜੇ ਮਲਕ ਭਾਗੋ ਨੇ ਉਹਨਾਂ ਨੂੰ ਸਰੋਪੇ ਦਿੱਤੇ ਜਾ ਰਹੇ ਆ, ਉਹਨਾਂ ਦੀ ਸਾਡੀ ਕੌਮ ਦੇ ਵਿੱਚ ਝੰਡੀ ਆ। ਇਹ ਸਾਧ ਸੰਗਤ ਜੀ ਕੌਮ ਦੇ ਹਾਲਾਤ ਬਣੇ ਹੋਏ ਨੇ। ਸਤਿਗੁਰੂ ਜੀ ਮਹਾਰਾਜ ਕਿਰਪਾ ਕਰਨ, ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਤੇ ਇਹਦੇ ਵਿੱਚ ਨਾ ਹੁਣ ਮੈਂ ਪਹਿਲਾਂ ਗੁਰਬਾਣੀ ਦੀ ਪੰਕਤੀ ਸੁਣਾ ਦਿੰਦਾ, ਬਾਅਦ ਵਿੱਚ ਉਹਦੇ ਅਰਥ ਕਰ ਦਾਂਗਾ। ਜੇ ਸਿੱਧੇ ਅਰਥ ਕਰਤੇ ਹੋ ਸਕਦਾ ਕਿਸੇ ਨੂੰ ਚੁੱਭ ਜਾਣ ਵੀ ਇਹ ਕੀ ਕਹਿੰਦੇ ਆ। ਪਹਿਲਾਂ ਪੰਕਤੀ ਸੁਣੋ। ਅਕਲੀ ਕੀਚੈ ਦਾਨ। ਮਹਾਰਾਜ ਕਹਿੰਦੇ ਉਹ ਭਲਿਓ ਪੁਰਸ਼ੋ, ਦਾਨ ਕਰਨ ਲੱਗੇ ਵੀ ਅਕਲ ਨੂੰ ਹੱਥ ਮਾਰਿਆ ਕਰੋ, ਅਕਲ ਵਰਤਿਆ ਕਰੋ। ਜਿਹੜਾ ਦਾਨ ਕਰਨ ਲੱਗੇ ਉਹ ਕਿੱਥੇ ਕਰਨ ਲੱਗੇ ਆ, ਕਿਹੜਾ ਖਰਚਾ ਕਰਨ ਲੱਗੇ ਆ, ਕੀ ਉੱਥੇ ਲੋੜ ਆ। ਤੋ ਇਸ ਤਰੀਕੇ ਨਾਲ ਸਾਨੂੰ ਬਹੁਤ ਸੂਝ-ਬੂਝ ਦੇ ਨਾਲ ਜਿਹੜਾ ਉਹ ਕੰਮ ਕਰਨਾ ਚਾਹੀਦਾ। ਇੱਥੇ ਹੁਣ ਕਿਉਂਕਿ ਸਾਡਾ ਕੰਮ ਹੀ ਪੜ੍ਹਨਾ ਲਿਖਣਾ, ਆਲੇ ਦੁਆਲਿਓਂ ਸਾਰਾ ਇਹ ਪੜ੍ਹ ਕੇ ਤੇ ਆਪ ਸੰਗਤਾਂ ਦੀ ਸੇਵਾ ਵਿੱਚ ਹਾਜ਼ਰ ਹੋਣਾ, ਤਾਂ ਕਰਕੇ ਨਾ ਚਾਹੁੰਦੇ ਐਵੇਂ ਥੋੜ੍ਹਾ ਜਿਹਾ ਕਿਸੇ ਵੇਲੇ ਕੋਈ ਐਗਜ਼ਾਮਪਲ ਕੋਈ ਚੇਤੇ ਆ ਜਾਂਦੀ ਆ। ਇੱਕ ਬੰਦੇ ਨੇ ਆਪਣੀ ਘਟਨਾ ਲਿਖੀ। ਉਹ ਕਹਿੰਦਾ ਮੈਨੂੰ ਇੰਡੀਆ ਦੇ ਵਿੱਚ ਇੱਕ ਬਹੁਤ ਅਮੀਰ ਲੋਕਾਂ ਦਾ ਵਿਆਹ ਹੋ ਰਿਹਾ ਸੀ। ਮੈਨੂੰ ਕਹਿੰਦਾ ਉਹਨਾਂ ਨੇ ਇਨਵਾਈਟ ਕਰ ਲਿਆ, ਮੈਂ ਵਿਆਹ ਦੇ ਵਿੱਚ ਚਲਿਆ ਗਿਆ। ਉੱਥੇ ਜਾਂਦਿਆਂ ਨੂੰ ਗਾਉਣ ਵਾਲੀ ਲੱਗੀ, ਕਈ ਤਰ੍ਹਾਂ ਦੇ ਮੀਟ, ਕਈ ਤਰ੍ਹਾਂ ਦੀਆਂ ਸ਼ਰਾਬਾਂ ਤੇ ਪੈਸਾ ਉੱਥੇ। ਇਹਦੇ ਤੇ ਇੱਕ ਕਵਿਤਾ ਵੀ ਆ, ਉਹ ਤੁਹਾਨੂੰ ਅੱਜ ਨਹੀਂ ਫਿਰ ਕਿਧਰੇ ਸਬੱਬ ਬਣਿਆ ਸੁਣਾਵਾਂਗੇ। ਪੈਲਸ ਦੇ ਵਿੱਚ ਪਾਣੀ ਵਾਂਗੂ ਡੁੱਲਦੀ ਫਿਰੇ ਸ਼ਰਾਬ, ਅੰਨ ਪਾਣੀ ਤੇ ਥੋੜਾ ਖਾਧਾ, ਕੀਤਾ ਬਹੁਤ ਖਰਾਬ। ਇਹ ਸਾਰਾ ਉਹਦੇ ਵਿੱਚ ਜ਼ਿਕਰ ਆ। ਤੇ ਪੈਲਸ ਦੇ ਵਿੱਚ ਬੁੱਕ ਕਰਾਏ, ਅੱਜ ਦੇ ਲਾਵਾਂ ਫੇਰੇ, ਸਤਿਗੁਰ ਕਾਜ ਸਵਾਰਨ ਖਾਤਰ ਪਹੁੰਚੇ ਹੋਏ ਸਵੇਰੇ। ਬਾਰਾਂ ਵਜੇ ਤੋਂ ਪਿੱਛੋਂ ਜਾ ਕੇ ਕਿਤੇ ਬਰਾਤ ਜੇ ਆਈ, ਥੱਕ ਹਾਰ ਕੇ ਲੰਮਾ ਪੈ ਗਿਆ ਗੁਰਦੁਆਰੇ ਦਾ ਭਾਈ। ਤੋ ਇਤਿਆਦਿਕ ਬਹੁਤ ਕੁਝ ਸਾਡੀ ਕੌਮ ਦੇ ਵਿੱਚ ਇਦਾਂ ਦਾ ਹੈ। ਤੇ ਉਹ ਬੰਦਾ ਕਹਿੰਦਾ ਵੀ ਮੈਨੂੰ ਇੱਕ ਬੜੇ ਅਮੀਰ ਲੋਕਾਂ ਨੇ ਵਿਆਹ ਦੇ ਵਿੱਚ ਸੱਦਿਆ, ਕਈ ਤਰ੍ਹਾਂ ਦੇ ਮੀਟ, ਕਈ ਤਰ੍ਹਾਂ ਦੀਆਂ ਸ਼ਰਾਬਾਂ, ਗਾਉਣ ਵਾਲੇ ਗਾਈ ਜਾਣ, ਉਹ ਲੋਕੀ ਉੱਥੇ ਡਾਲਰਾਂ ਦੀ ਵਰਖਾ ਕਰੀ ਜਾਣ, ਨੋਟ ਸੁੱਟੀ ਜਾਣ। ਤੇ ਮੈਂ ਵੀ ਸੋਚਿਆ ਸੀ ਵੀ ਚਲੋ ਮੈਨੂੰ ਸੱਦਿਆ ਤੇ ਗਿਆਰਾਂ ਕੁ ਸੌ ਰੁਪਈਆ ਤੇ ਕਾਰਡ 'ਚ ਪਾ ਕੇ ਉਹਨਾਂ ਨੂੰ ਸ਼ਗਨ ਦੇ ਹੀ ਆਵਾਂ। ਪਰ ਜਦੋਂ ਮੈਂ ਉੱਥੇ ਨੋਟ ਉੱਡਦੇ ਵੇਖੇ ਤੇ ਮੈਂ ਗਿਆ ਸਾਂ ਸਕੂਟਰ ਤੇ, ਤੇ ਉੱਥੇ ਇੱਕ ਨਿੱਕਾ ਜਿਹਾ ਬੱਚਾ ਸੀ ਤੇ ਉਹ ਸਕੂਟਰਾਂ ਨੂੰ ਪੈਂਚਰ ਲਾਉਂਦਾ ਸੀ। ਮੈਂ ਉਹਦੇ ਕੋਲੋਂ ਹਵਾ ਹੁਵਾ ਭਰਾਈ, ਉਹਨੂੰ ਮਿਲਿਆ, ਪੁੱਤਰ ਤੂੰ ਸਕੂਲ ਨਹੀਂ ਜਾਂਦਾ? ਕਹਿੰਦਾ ਜੀ ਸਕੂਲ ਮੈਂ ਕੀ ਜਾਣਾ, ਗਰੀਬ ਆ, ਮੇਰੇ ਮਾਪਿਆਂ ਕੋਲ ਫੀਸ ਹੀ ਹੈ ਨਹੀਂ ਆ, ਤਾਂ ਕਰਕੇ ਮੈਂ ਤੇ ਇੱਥੇ ਦਿਹਾੜੀ ਕਰਕੇ ਤੇ ਆਪਣਾ ਮਸਾਂ ਗੁਜ਼ਾਰਾ ਕਰਦੇ ਆ। ਕਹਿੰਦਾ ਮੇਰੇ ਮਨ 'ਚ ਬੜਾ ਆਇਆ ਵੀ ਵੇਖੋ ਦੁਨੀਆ 'ਚ ਕਿੰਨੇ ਅੱਜ ਵੀ ਗਰੀਬ ਲੋਕ ਨੇ।
ਕਹਿੰਦਾ ਮੈਂ ਫਿਰ ਵਿਆਹ 'ਚ ਚੱਕਰ ਲਾਇਆ, ਜੋ ਵੀ ਕੁਝ ਪ੍ਰਸ਼ਾਦਾ ਪਾਣੀ ਛਕਣਾ ਛਕਿਆ, ਤੇ ਮੈਂ ਸੋਚਿਆ ਵੀ ਇੱਥੇ ਗਿਆਰਾਂ ਸੌ ਦੇਣਾ ਵੇਸਟ ਕਰਨਾ ਹੀ ਐਵੇਂ ਹੀ ਆ, ਇਹਨਾਂ ਨੂੰ ਨਹੀਂ ਕੋਈ ਫਾਇਦਾ, ਇਹਨਾਂ ਨੇ ਤੇ ਗਿਆਰਾਂ ਸੌ ਪਤਾ ਨਹੀਂ ਇੱਕ ਮਿੰਟ 'ਚ ਇੱਦਾਂ ਡਾਹ ਦਿੱਤਾ ਹੋਣਾ, ਇੱਥੇ ਤੇ ਪੈਸਾ ਵੇਸਟ ਹੀ ਕਰਨਾ। ਮੈਂ ਚੁੱਪ ਕਰਕੇ ਕਹਿੰਦਾ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਈ, ਉਹ ਗਿਆਰਾਂ ਸੌ ਰੁਪਈਏ ਵਾਲਾ ਲਿਫਾਫਾ ਮੈਂ ਉਸ ਗਰੀਬ ਮੁੰਡੇ ਨੂੰ ਦੇ ਆਇਆ ਜਿਹੜਾ ਸਕੂਟਰਾਂ ਨੂੰ ਪੈਂਚਰ ਲਾਉਂਦਾ ਪਿਆ ਸੀ। ਅਕਲੀ ਕੀਚੈ ਦਾਨ, ਅਕਲ ਨਾਲ ਦਾਨ ਕਰੋ ਵੀ ਕਿਹੜੇ ਪੈਸੇ ਦੀ ਵਰਤੋਂ ਸਾਡੀ ਕਿੱਥੇ ਹੋਣੀ ਆ। ਲਓ ਸਾਧ ਸੰਗਤ ਜੀ, ਇਤਿਹਾਸ ਦੀ ਲੜੀ ਨੂੰ ਛੂੰਹਦੇ ਹਾਂ। ਕਲਗੀਧਰ ਦਸ਼ਮੇਸ਼ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਭਾਈ ਨੰਦ ਲਾਲ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਾਹਮਣੇ ਸਮੇਂ ਦੇ ਰਾਜਸੀ ਹਾਲਾਤਾਂ ਨੂੰ ਮੁੱਖ ਰੱਖ ਕੇ ਬਹਾਦਰ ਸ਼ਾਹ ਦੇ ਹੱਕ ਵਿੱਚ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਤਰਲਾ ਮਾਰਿਆ ਕਿ ਸੱਚੇ ਪਾਤਸ਼ਾਹ ਜੀ, ਜਿਹੜਾ ਬਹਾਦਰ ਸ਼ਾਹ ਬਾਦਸ਼ਾਹ ਇੱਕ ਚੰਗਾ ਇਨਸਾਨ ਆ, ਵਧੀਆ ਬੰਦਾ ਵਾ, ਪਰ ਮਹਾਰਾਜ ਉਹਦੇ ਨਾਲ ਉਹਦੇ ਭਰਾ ਈਰਖਾ ਦਵੈਸ਼ ਕਰਦੇ ਆ ਤੇ ਜਿਹੜਾ ਗੁਰੂ ਘਰ ਆ ਇਹ ਮਹਾਰਾਜ।